ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆਂ ਦੱਸਦੀ ਹੈ ਕਿ ਆਸਟੀਆਰਐਫ ਤੇ ਪੈਸੇ ਦੇ ਉੱਤੇ ਸਿਆਸੀ ਕਮਸਾਨ ਚੱਲੀ ਆ ਆਮ ਆਦਮੀ ਪਾਰਟੀ ਅਤੇ ਪਾਜਪਾਲਿਆਂ ਦੇ ਵਿੱਚ ਫਸੇ ਹੋਏ ਨਜ਼ਰ ਆਉਂਦੇ ਨੇ ਇੱਕ ਦੂਜੇ ਦੇ ਉੱਤੇ ਪਲਟਵਾਰਤਾ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਗੱਲ ਕਰੀਏ ਨੀਲ ਕਰਗੇ ਦਾ ਬਿਆਨ ਸਾਹਮਣੇ ਆ ਰਿਹਾ ਹੈ ਇੱਕ ਵਾਰ ਫਿਰ ਤੋਂ ਉਹਨਾਂ ਨੇ ਪਲਟਵਾਰ ਕੀਤਾ ਹੜਪੀੜਤਾ ਦੀ ਮਦਦ ਦੇ ਲਈ ਜਿਹੜਾ ਕਿ ਆਮ ਆਦਮੀ ਪਾਰਟੀ ਉਹਨਾਂ ਨੇ ਕਿਹਾ ਕਿ ਮੋੜੇ ਨਾਲ ਮੋੜਾ ਜੋੜ ਕੇ ਖੜੀ ਹੈ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਨਿਯਮ ਬਦਲ ਨੂੰ ਲੈ ਕੇ ਵੀ ਜਿਹੜਾ ਕਿ ਇੱਕ ਅਪੀਲ ਜਿਹੜੀ ਕਿ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਕਿਸੇ ਵੀ ਵੈਲਫੇਅਰ ਸਟੇਟ ਦੇ ਵਿੱਚ ਜੋ ਕਾਇਦੇ ਕਾਨੂੰਨ ਬਣਦੇ ਆ ਨਿਜ਼ਮ ਬਣਦੇ ਨੇ ਉਹ ਹਮੇਸ਼ਾ ਲੋਕਾਂ ਦੀ ਭਲਾਈ ਵਾਸਤੇ ਬਣਾਏ ਜਾਂਦੇ ਆ 2010 ਦੇ ਵਿੱਚ এসਜੀਆਰਐਫਟਡ ਹੈ ਉਹ ਇਸਟੈਬਲਿਸ਼ ਕੀਤਾ ਗਿਆ ਉਹਦੇ ਕੁਝ ਨਿਜ਼ਮ ਬਣਾਏ ਗਏ ਤਾਂ ਕਿ ਕੁਦਰਤੀ ਆਫਤ ਦੇ ਦੌਰਾਨ ਲੋਕਾਂ ਨੂੰ ਸਹਾਇਤਾ ਜਿਹੜੀ ਉਹ ਪਹੁੰਚਾਈ ਜਾ ਸਕੇ ਲੇਕਿਨ ਅਸੀਂ ਸਾਰੇ ਜਾਣਦੇ ਆ 2010 ਅਤੇ 2025 ਦੇ ਵਿੱਚ ਵੱਡਾ ਫਰਕ ਹੈਗਾ ਅੱਜ ਮਹंगाई ਤਿੰਨ ਗੁਣਾ ਵੱ ਚੁੱਕੀ ਹੈ ਉਦੋਂ ਜੇ ਡੀਜ਼ਲ ਦਾ ਜੇ 38 ਰੁਪਏ ਲੀਟਰ ਆਉਂਦਾ ਸੀ ਤੇ ਅੱਜ ਤੇ 90 ਰੁਪਏ ਪ੍ਰਤੀ ਲੀਟਰ ਆਉਂਦਾ ਹੈਗਾ ਸੋ ਇਹੀ ਕਾਰਨ ਹੈ ਕਿ ਜਦੋਂ ਇਸ ਵਾਰ ਪੰਜਾਬ ਦੇ ਵਿੱਚ ਭੰਕਰ ਹੜ੍ਹ ਆਏ ਜਿਸ ਨਾਲ ਵੱਡੀ ਤਬਾਹੀ ਹੋਈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਅਤੇ ਉਸ ਦੇ ਵਿੱਚ ਬੇਨਤੀ ਕੀਤੀ ਕਿ ਜਿਹੜੇ ਐਸਡੀਆਰ ਐਕਟ ਦੇ ਨਿਜ਼ਮ ਨੇ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਮੁਆਵਜ਼ਾ ਦੇਣ ਦੀ ਰਕਮ ਹੈਗੀ ਹੈ ਉਹ ਬਹੁਤ ਥੋੜੀ ਹੈਗੀ ਹੈ ਫੋਰ ਐਗਜ਼ਾਮਪਲ ਮਤਲਬ ਇੱਕ ਏਕੜ ਦਾ ਜਿਹੜਾ ਮੁਆਵਜ਼ਾ ਹੈਗਾ ਉਹ ਸਿਰਫ 8600 ਰੁਪਏ ਹੈ ਅੱਜ ਆਪਾਂ ਸਾਰੇ ਜਾਣਦੇ ਆ ਕਿ ਇੱਕ 8600 ਰੁਪਏ ਦੇ ਨਾਲ ਇੱਕ ਏਕੜ ਦੀ ਪਰਪਾਈ ਹੋ ਸਕਦੀ ਹੈ ਬਿਲਕੁਲ ਨਹੀਂ ਹੋ ਸਕਦੀ ਲੇਕਿਨ ਅਫਸੋਸ ਦੀ ਚੀਜ਼ ਹੈਗਾ ਕਿ ਡੇਢ ਮਹੀਨੇ ਦੇ ਹੋਣ ਨੂੰ ਹੋ ਗਿਆ ਹਾਲੇ ਤੱਕ ਉਸ ਚਿੱਠੀ ਦਾ ਜਵਾਬ ਨਹੀਂ ਆਇਆ ਬਲਕਿ ਜਦੋਂ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਮਿਲੇ ਉਸ ਤੋਂ ਬਾਅਦ ਗ੍ਰਹਿ ਮੰਤਰੀ ਸਾਹਿਬ ਨੇ ਡਿਪਾਰਟਮੈਂਟ ਵੱਲੋਂ ਜੋ ਸ਼ਾਮ ਨੂੰ ਪ੍ਰੈਸ ਰੂਮਟ ਜਾਰੀ ਹੋਇਆ ਉਸ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ ਜਿਹੜਾ ਮੁਆਵਜ਼ਾ ਹੈਗਾ ਉਹ ਐਸਡੀਆਰ ਐਫ ਦੇ ਮੌਜੂਦਾ ਨਿਯਮਾਂ ਦੇ ਮੁਤਾਬਕ ਹੀ ਦੇਣਾ ਪੰਡਾ ਹੈ। ਪਰ ਗਵਰਨਰ ਸਾਹਿਬ ਦਾ ਜਿਹੜਾ ਬਿਆਨ ਆਇਆ ਹੈ ਉਫੀਐਸਸੀ ਪਰ ਸੇਵਲ ਇਸ਼ਾਰਾ ਕਰਦਾ ਹੈਗਾ ਕਿ ਜਿਹੜੀ ਕੇਂਦਰ ਸਰਕਾਰ ਹੈਗੀ ਆ ਉਹ ਐਸਡੀ ਆਰਐਫ ਦੇ ਵਿੱਚ ਦੇ ਨਿਯਮਾਂ ਦੇ ਵਿੱਚ ਤਬਦੀਲੀ ਕਰਨ ਦੇ ਮੂਡ ਦੇ ਵਿੱਚ ਨਹੀਂ ਹੈਗੀ ਇੱਕ ਵੈਲਫੇਅਰ ਸਟੇਟ ਦੇ ਵਿੱਚ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਲੋਕਾਂ ਦੀ ਭਲਾਈ ਵਾਸਤੇ ਹੁੰਦੀਆਂ ਉਸ ਦੇ ਵਿੱਚ ਕੋਈ ਐਡਮੈਂਸੀ ਨਹੀਂ ਹੁੰਦੀ ਹੈ ਜੇ ਅਜੇ ਸਮੇਂ ਦੀ ਜ਼ਰੂਰਤ ਹੈਗੀ ਹੈ ਜਿਸ ਤਰ੍ਹਾਂ ਆਪਾਂ ਮੰਨ ਲਓ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਸਾਹਿਬ ਕੋਲ ਇਹ ਮੂਤਾ ਉਠਾਇਆ ਹੈਗਾ ਤਾਂ ਕੇਂਦਰ ਸਰਕਾਰ ਨੂੰ ਬਿਨਾਂ ਹਿਚਕਿਚਾੜ ਤੋਂ ਉਸ ਨੂੰ ਮੰਨ ਲੈਣਾ ਚਾਹੀਦਾ ਹੈ ਤਾਂ ਕਿ ਜ ਸਹੀ ਮਾਇਨੇ ਦੇ ਵਿੱਚ ਜੇ ਅਸੀਂ ਲੋਕਾਂ ਦੀ ਸਹਾਇਤਾ ਕਰਨੀ ਚਾਹੁੰਦੇ ਹਾਂ ਉਹਨਾਂ ਦੀ ਸਹਾਇਤਾ ਹੋ ਸਕੇ ਔਰ ਆਪ ਮੰਨ ਸਾਹਿਬ ਨੇ ਜੇ ਐਸਡੀਆਰਐਫ ਦੀ ਗੱਲ ਕੀਤੀ ਹੈ ਉਹਦੇ ਨਿਯਮਾਂ ਦੀ ਤਬਦੀਲੀ ਦੀ ਗੱਲ ਕੀਤੀ ਹੈ ਅੱਜ ਭਾਵੇਂ ਆਫਤ ਪੰਜਾਬ ਦੇ ਵਿੱਚ ਆਈ ਹੋਈ ਹੈ ਉਹ ਪੰਜਾਬ ਦੇ ਲੋਕਾਂ ਨੂੰ ਉਹਦਾ ਸਿੱਧਾ ਫਾਇਦਾ ਹੋਣਾ ਹੈ ਪਰ ਅਲਟੀਮੇਟਲੀ ਫਾਇਦਾ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਹੋਣਾ ਜਿਹੜਾ ਪੈਸਾ ਵੀ ਉਹ ਹਿੰਦੁਸਤਾਨ ਦੇ ਟੈਕਸ ਪੇਅਰ ਦਾ ਹੀ ਪੈਸਾ ਹੈਗਾ ਪੰਜਾਬ ਹਿੰਦੁਸਤਾਨ ਦੇ ਲੋਕਾਂ ਦਾ ਹੀ ਪੈਸਾ ਹੈਗਾ ਔਰ ਲੋਕ ਭਲਾਈ ਦੀ ਵੀ ਸਰਕਾਰਾਂ ਹੁੰਦੀਆਂ ਨੇ ਲੋਕ ਹਿੱਤਾਂ ਦੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੇ ਲੋਕਾਂ ਦਾ ਖਿਆਲ ਰੱਖਣਾ ਹੁੰਦਾ ਹੈ ਅਸੀਂ ਤੇ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਆ ਕਿ ਨਿਜ਼ਮਾਂ ਦੇ ਵਿੱਚ ਤਬਦੀਲੀ ਦੀ ਜ਼ਰੂਰਤ ਹੈ ਮਹਿੰਗਾਈ ਬਹੁਤ ਵੱਧ ਚੁੱਕੀ ਹੈਗੀ ਹੈ ਜੋ ਨਿਜ਼ਮ ਅੱਜ ਤੋਂ 15 ਸਾਲ ਪਹਿਲੇ ਬਣੇ ਸੀ ਅੱਜ ਉਹਨਾਂ ਦੇ ਨਾਲ guzara ਨਹੀਂ